ہاں جی دوستو، ਪੀਓ ਅੱਜ ਚਾਹ ਗਰਮਾ ਗਰਮ। ਮੈਂ ਮੰਮੀ ਨਾਲ ਗੱਲਬਾਤ ਥੋੜ੍ਹੀ ਕਰਨੀ ਆ ਕਿ ਮੰਮੀ, ਤੁਸੀਂ ਹੁਣ ਕੀ ਕਰ ਰਹੇ ਹੋ ਆ, ਕੀ ਬਣਾ ਰਹੇ ਹੋ? ਹਾਂਜੀ ਮੰਮੀ।
ਹਾਂਜੀ, ਕੋਟੀ ਸ਼ੁਰੂ ਕੀਤੀ ਆ ਜੀ, ਬਾਰਡਰ ਬਣਾਉਂਦੀ ਆ।
ਇਹ ਕਿਹਦੀ ਕੋਟੀ ਆ?
ਇਹ ਕੋਟੀ ਮੈਂ ਆਪਣੀ ਲੱਗੀ ਬਣਾਉਣ।
ਅੱਛਾ, ਇੱਧਰ ਨੂੰ ਤਾਂ ਦੇਖਿਓ ਮਾੜਾ ਜਿਹਾ।
ਹਾਂ, ਆਪਣੀ ਬਣਾਉਣ ਲੱਗੀ ਆ।
ਹੋਰ ਤੁਸੀਂ ਕੀ ਬਣਾਇਆ ਮੰਮੀ?
ਹੋਰ ਜੁਰਾਬਾਂ ਬਣਾਈਆਂ।
ਉਹ ਕਿੱਥੇ ਆ?
ਬੂਟ ਬਣਾਏ। ਬਾਕੀ ਕੱਢ ਕੇ ਦੇ, ਕਿੱਥੇ ਰੱਖੇ ਆ? ਹੁਣ ਆਹ ਕੋਟੀ ਪਹਿਲਾਂ ਬਣਾਈ ਆ, ਹੁਣ ਹੋਰ ਇੱਕ ਕੋਟੀ ਸ਼ੁਰੂ ਕੀਤੀ ਬਣਾਉਣੀ ਮੈਂ ਆਪਣੀ, ਤੇ ਬਾਰਡਰ ਸ਼ੁਰੂ ਕੀਤਾ ਆ ਬਣਾਉਣਾ।
ਆਹੋ ਮੰਮੀ, ਆਹ ਵੀ ਤੁਸੀਂ ਕੋਟੀ ਬਣਾਈ ਸੀ ਜਿਹੜੀ ਮੈਂ ਪਾਉਂਦੀ ਆ ਨਾ?
ਹਾਂ, ਮੈਂ ਈ ਬਣਾਈ ਸੀਗੀ।
ਡਿਜ਼ਾਈਨ ਕਿੰਨਾ ਸੋਹਣਾ ਆ। ਇਹ ਪਿਛਲੇ ਸਾਲ ਬਣਾਈ ਹੈ ਨਾ?
ਆਹੋ, ਇਹ ਪਿਛਲੇ ਸਾਲ ਬਣਾਈ ਸੀ ਤਾਂ ਹੁਣ ਹੋਰ ਲੱਗੀ ਸ਼ੁਰੂ ਕਰਨ।
ਭਾਜੀ, ਕੋਟੀ ਬਹੁਤ ਸੋਹਣੀ, ਡਿਜ਼ਾਈਨ ਬਹੁਤ ਵਧੀਆ ਮੰਮੀ, ਬਹੁਤ ਨਿੱਘੀ ਕੋਟੀ। ਤੁਹਾਡੇ ਜਿਹੜੀਆਂ ਹੱਥ ਦੀਆਂ ਬੁਣੀਆਂ ਕੋਟੀਆਂ ਨਾ, ਤੇ ਜਿਹੜੀਆਂ ਮੈਂ ਪਹਿਨਦੀ ਆਂ ਉਹ ਦਸਤਾਨੇ ਤਾਂ ਜੁਰਾਬਾਂ, ਮਾਈ ਗੌਡ, ਇੰਨੀਆਂ ਵਧੀਆ ਆ ਨਾ, ਇੰਨੀਆਂ ਨਿੱਘੀਆਂ ਆ, ਬਾਜ਼ਾਰ ਵਾਲੀਆਂ ਨਹੀਂ ਇੰਨੀਆਂ ਨਿੱਘੀਆਂ। ਹਾਂਜੀ, ਇੱਕ ਮੰਮੀ ਨੇ ਆਹ ਕੋਟੀ ਬਣਾਈ ਆ। ਮੰਮੀ ਸਾਡੇ ਨਾ ਹਰ ਕੰਮ ਵਿੱਚ ਐਕਸਪਰਟ ਆ। ਅਚਾਰ, ਚਟਣੀਆਂ, ਕੋਟੀਆਂ, ਵੈਸੇ ਸੇਲ ਕਰਨ ਲਈ ਨਹੀਂ, ਮੈਂ ਤਾਂ ਵੈਸੇ ਹੀ ਵਲੌਗ ਦੇ ਵਿੱਚ ਦਿਖਾ ਰਹੀ ਹਾਂ ਕਿ ਮੰਮੀ ਇੱਕ ਸੰਪੂਰਨ ਜਿਸ ਤਰ੍ਹਾਂ ਹੁੰਦੀ ਨਾ ਨਾਰੀ, ਉਸ ਤਰ੍ਹਾਂ ਆ। ਇਹ ਵੀ ਮੰਮੀ ਨੇ ਖੁਦ ਬਣਾਈ ਆ ਔਰ ਇਹ ਫਸਟ ਟਾਈਮ ਧੋਤੀ ਆ ਬਣਾ ਕੇ। ਇੰਨਾ ਵਧੀਆ ਡਿਜ਼ਾਈਨ, ਬਹੁਤ ਪਿਆਰਾ ਲੱਗਾ, ਕਿਉਂਕਿ ਮੰਮੀ ਹੁਣੀ ਫ੍ਰੀ ਹੁੰਦੇ ਆ ਘਰ ਦੇ ਵਿੱਚ, ਕਹਿੰਦੇ ਕਿ ਚਲੋ ਮੈਂ ਆਪਣਾ ਟਾਈਮ ਸਪੈਂਡ ਕਰ ਲਵਾਂ ਸੋਹਣੇ ਢੰਗ ਦੇ ਨਾਲ। ਤੇ ਬਹੁਤ ਵਧੀਆ, ਮੰਮੀ ਦੀ ਨੇਚਰ ਬਹੁਤ ਨਾਈਸ ਆ। ਇਹ ਹਰ ਕੰਮ ਦੇ ਵਿੱਚ ਪਰਫੈਕਟ ਆ। ਆਹ ਦੇਖੋ, ਕਿੰਨਾ ਸੋਹਣਾ ਬਣਾਇਆ ਮੰਮੀ ਨੇ ਇਹ। ਤੇ ਆਹ ਦੇਖੋ, ਆਹ ਵੀ ਮੋਜੇ, ਇਹ ਤਾਂ ਇੱਕ ਦਿਨ ਦੇ ਵਿੱਚ ਹੀ ਮੰਮੀ ਨੇ ਬਣਾ ਲਏ ਆ ਤੇ ਬਹੁਤ ਵਧੀਆ। ਫਿਰ ਮੈਂ ਮੰਮੀ ਨੂੰ ਕਹਿੰਦੀ ਸੀ ਕਿ ਮੰਮੀ, ਅਸੀਂ ਇਹ ਵੀ ਵਲੌਗ ਦੇ ਵਿੱਚ ਲੈਂਦੇ ਆ ਨਾ। ਮੰਮੀ ਤਾਂ ਕਾਫੀ ਟਾਈਮ ਤੋਂ ਕਹਿੰਦੇ, ਪਿਛਲੇ ਸਾਲਾਂ ਤੋਂ ਵੀ ਕਹਿੰਦੇ ਸੀ ਵਲੌਗ ਬਣਾਉਣੇ ਸ਼ੁਰੂ ਕਰ, ਤੇ ਫਿਰ ਮੈਂ ਹੁਣ ਸ਼ੁਰੂ ਕੀਤੇ ਵਲੌਗ ਬਣਾਉਣੇ। ਤੇ ਵਧੀਆ ਆ, ਟਾਈਮ ਸੋਹਣਾ ਨਿਕਲ ਜਾਂਦਾ ਆ।
ਆ ਹੁਣ ਫੇਰ ਬੇਟੀ ਨੇ ਸ਼ੁਰੂ ਕਰ ਲਈ ਆ, ਹੁਣ ਮੈਂ ਆਪਣੇ ਲਈ ਫੇਰ ਲੱਗੀ ਬਣਾਉਣ।
ਹਾਂਜੀ, ਉੱਨ ਖਤਮ ਹੋ ਗਈ ਸੀ ਤੇ ਮੰਮੀ ਨੇ ਮੈਨੂੰ ਕੰਪੈਲ ਕੀਤਾ ਕਿ ਨਹੀਂ, ਮੇਰੇ ਨਾਲ ਹੁਣੇ ਹੀ ਚੱਲ ਬਾਜ਼ਾਰ ਤੇ ਅਸੀਂ ਉੱਨ ਲੈ ਕੇ ਆਉਣੀ ਆ, ਕਿਉਂਕਿ ਮੇਰਾ ਟਾਈਮ ਨਹੀਂ ਪਾਸ ਹੋ ਰਿਹਾ। ਤੇ ਇੱਧਰ ਭਾਜੀ ਹੁਣੀ ਆ, ਵੱਡੇ ਭਾਜੀ ਸਾਡੇ। ਹਾਂਜੀ ਭਾਜੀ, ਕਿਸ ਤਰ੍ਹਾਂ ਤੁਸੀਂ, ਠੀਕ ਆ?
ਹੋਰ?
ਹਾਂਜੀ, ਠੀਕ ਆ, ਠੀਕ ਆ।
ਭਾਜੀ ਵੀ ਚੱਲੇ ਆ, ਹਲਕਾ ਫੁਲਕਾ ਜਿਹਾ ਕੰਮ ਕਰਦੇ ਭਾਜੀ ਹੁਣੀ, ਇਹ ਵੀ ਆਪਣਾ ਟਾਈਮ ਸਪੈਂਡ ਕਰਨ ਦੇ ਲਈ। ਤੇ ਵਧੀਆ ਆ ਭਾਜੀ ਹੁਣੀ। ਤੇ ਹਾਂਜੀ ਮੰਮੀ, ਹੋਰ ਸੁਣਾਓ, ਹੋਰ ਤੁਸੀਂ ਹੁਣ ਕੀ ਬਣਾਉਣਾ ਆ?
ਆਹ ਹੁਣ ਲੱਗੀ ਬਾਰਡਰ ਸ਼ੁਰੂ ਕੀਤਾ ਆ।
ਅੱਛਾ।
ਤੇ ਇਸ ਤੋਂ ਬਾਅਦ ਫਿਰ ਕੋਟੀ ਬਣ ਜਾਊਗੀ 2-4 ਦਿਨਾਂ 'ਚ।
ਹੂੰ ਹੂੰ ਠੀਕ ਆ।
ਫਿਰ ਇਹ ਵੀ ਬਣਾ ਕੇ ਦਿਖਾ ਲੂੰਗੀ।
ਇਹ ਵੀ ਤੁਸੀਂ ਕਢਾਈ ਪਾਉਣੀ ਜਾਂ ਸਿੰਪਲ ਬਣਾਉਣੀ ਆ?
ਨਹੀਂ, ਇਹ ਕਢਾਈ ਪਾਉਂਗੀ।
ਕਢਾਈ ਬਣਾ ਕੇ, ਅੱਛਾ ਅੱਛਾ।
ਕਢਾਈ ਪਾ ਕੇ ਬਣਾਉਂਗੀ।
ਠੀਕ ਆ।
ਤੇ ਸਿੰਪਲ ਨਹੀਂ ਚੰਗੀ ਲੱਗਦੀ।
ਹੂੰ ਹੂੰ ਹੂੰ।
ਹੁਣ ਮੈਂ ਬਾਰਡਰ ਲੱਗੀ ਘਟਾਵਾਂ ਵਾਲਾ ਬਣਾਉਣ।
ਅੱਛਾ।
ਆਹ।
ਇੱਧਰ ਵੀ ਦੇਖੋ ਨਾ ਤੁਸੀਂ ਵਿੱਚ ਵਿੱਚ, ਸਾਰਾ ਧਿਆਨ ਤਾਂ ਤੁਹਾਡਾ ਕੋਟੀ ਵਾਲਾ ਆ। ਇੱਧਰ ਹੋ ਕੇ ਗੱਲ ਕਰੋ ਸਾਹਮਣੇ।
ਮੈਂ ਫਿਰ ਹੁਣ ਜਾਂ ਸਿਲਾਈ ਪਾਵਾਂ ਤੇ ਜਾਂ ਫਿਰ ਮੈਂ ਦੇਖਾਂ ਹੈਂ।
ਕਿਉਂਕਿ ਨਵਾਂ ਨਵਾਂ ਬਲੌਗ ਬਣਾਉਣਾ ਸ਼ੁਰੂ ਕੀਤਾ ਨਾ, ਇਹ ਸੈਕਿੰਡ ਬਲੌਗ ਆ।
ਹਾਂ।
ਤੇ ਤਾਂ ਕਰਕੇ ਨਾ ਮੇਰਾ ਵੀ ਥੋੜਾ ਗਲਾ ਖਰਾਬ ਆ, ਠੰਡ ਦਾ ਅਸਰ ਹੋਇਆ ਆ, ਤੇ ਬਾਕੀ ਸਭ ਠੀਕ ਚੱਲ ਰਿਹਾ।
ਮੈਂ ਕਿਹਾ ਚਲੋ ਵਿਹਲੇ ਬੈਠੇ ਮੈਂ ਬਰਸਾਤ 'ਚ ਕੀ ਕਰਨਾ, ਠੰਡ 'ਚ ਨਾ ਰਜਾਈ 'ਚ ਲੁਕੀ ਹੋਵਾਂ, ਨਾਲੇ ਕੋਟੀ ਬੁਣੀ ਜਾਂਦੀ ਆ।
ਹਾਂਜੀ।
ਨਿੱਘ 'ਚ ਬੈਠੀ।
ਬਹੁਤ ਵਧੀਆ। ਤੇ ਹੁਣ ਤੁਸੀਂ ਸਾਰਿਆਂ ਨੇ ਜੋ ਵੀ YouTube ਤੇ ਸਾਡਾ ਚੈਨਲ ਦੇਖ ਰਹੇ ਹੋ, ਸਾਰਿਆਂ ਨੇ ਸਬਸਕ੍ਰਾਈਬ ਕਰਨਾ ਆ, ਕਮੈਂਟ ਕਰਨੇ ਆ, ਸਾਨੂੰ ਦੱਸਣਾ ਆ ਕਿ ਮੰਮੀ ਦੀਆਂ ਬਣੀਆਂ ਹੋਈਆਂ ਚੀਜ਼ਾਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ, ਤੇ ਨਾਲੇ ਹੀ ਤੁਸੀਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਆ। ਓਕੇ ਜੀ, ਸ਼ੁਕਰੀਆ।